ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ। ਤੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ ਪਿੰਡ ਲੱਧੂ, ਜਿਸ ਸਥਾਨ ਦੇ ਉੱਪਰ ਪਰਉਪਕਾਰੀ bhai ladha ji ਦਾ ਤਪ ਸਥਾਨ ਗੁਰਦੁਆਰਾ ਸਥਾਪਿਤ ਹੈ। ਤੇ ਆਪਾਂ ਅੱਜ ਉੱਥੋਂ ਦੇ ਕਰਾਂਗੇ ਦਰਸ਼ਨ ਤੇ ਨਾਲ ਹੀ ਆਪਾਂ ਤੁਹਾਨੂੰ ਉੱਥੋਂ ਦਾ ਇਤਿਹਾਸ ਦੱਸਾਂਗੇ। ਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਸ ਮਹਾਨ ਗੁਰਸਿੱਖ ਜੀ ਦੀ ਯਾਦ ਵਿੱਚ ਬਣੇ ਹੋਏ ਅਸਥਾਨ ਦੇ ਦਰਸ਼ਨ ਕਰਾਵਾਂਗੇ, ਜਿਨ੍ਹਾਂ ਦਾ ਨਾਮ ਹੈ bhai ladha ji parupkari ji. Bhai ladha ji ਉਹ ਮਹਾਨ ਗੁਰਸਿੱਖ ਸਨ ਜਿਨ੍ਹਾਂ ਨੇ ਸੱਤੇ ਅਤੇ ਬਲਵੰਡ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਬਖਸ਼ਾਇਆ ਸੀ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਵੀ ਜ਼ਿਕਰ ਕਰਦੇ ਹਨ: ਬੁੱਧੂ ਮਹਿਤਾ ਜਾਣੀਐ ਕੁਲ ਘੁਮਿਆਰ ਭਗਤ ਨਿਰੰਕਾਰੀ, ਲਖੂ ਵਿੱਚ ਪਟੋਲੀਆ bhai ladha parupkari. Satta ਅਤੇ ਬਲਵੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੀਰਤਨ ਕਰਨ ਵਾਲੇ ਰਾਗੀ ਸਨ। ਸੱਤਾ ਅਤੇ ਬਲਵੰਡ ਆਪਣੇ ਕੀਰਤਨ ਨਾਲ ਗੁਰੂ ਘਰ ਦੀਆਂ ਸੰਗਤਾਂ ਨੂੰ ਬਹੁਤ ਖੁਸ਼ ਕਰਦੇ, ਪਰ ਗੁਰੂ ਜੀ ਦੀ ਮਹਿਮਾ ਵੱਧਦੀ ਵੇਖ ਕੇ ਉਹਨਾਂ ਦਾ ਹੰਕਾਰ ਅਤੇ ਲਾਲਚ ਵੀ ਉਸੇ ਅਨੁਪਾਤ ਵਿੱਚ ਵੱਧ ਗਿਆ। ਉਹਨਾਂ ਨੇ ਇੱਕ ਵਾਰ ਸ਼ੇਖੀ ਮਾਰੀ ਕਿ ਉਹਨਾਂ ਦੇ ਸੰਗੀਤ ਕਾਰਨ ਹੀ ਗੁਰੂ ਜੀ ਪ੍ਰਸਿੱਧ ਹੋਏ ਹਨ। ਕੁਝ ਸਮੇਂ ਬਾਅਦ ਸੱਤੇ ਅਤੇ ਬਲਵੰਡ ਦੀ ਭੈਣ ਦੀ ਸ਼ਾਦੀ ਸੀ। ਇਹਨਾਂ ਨੂੰ ਮਾਇਆ ਦੀ ਲੋੜ ਹੋਣ ਕਰਕੇ ਇਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਚੜ੍ਹਾਵਾ ਮੰਗਿਆ। ਕੁਝ ਕਾਰਨ ਕਰਕੇ ਉਸ ਦਿਨ ਸੰਗਤ ਘੱਟ ਆਈ ਤੇ ਚੜ੍ਹਾਵਾ ਬਹੁਤ ਥੋੜ੍ਹਾ ਹੋਇਆ। ਇਸ ਕਾਰਨ ਕਰਕੇ ਇਹ ਦੋਵੇਂ ਜਣੇ ਰੁੱਸ ਗਏ ਅਤੇ ਹਰਿਮੰਦਰ ਸਾਹਿਬ ਕੀਰਤਨ ਕਰਨ ਵੀ ਨਾ ਆਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਅਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਇਹਨਾਂ ਨੂੰ ਸੱਦਣ ਵਾਸਤੇ ਭੇਜਿਆ, ਪਰ ਇਹ ਫਿਰ ਵੀ ਨਾ ਆਏ। ਅਤੇ ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਚੱਲ ਕੇ ਗਏ, ਇਹ ਫਿਰ ਵੀ ਨਾ ਆਏ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਬੁਲਾਇਆ ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਘਰ ਬਾਰੇ ਬੇਰਹਿਮੀ ਨਾਲ ਗੱਲ ਕੀਤੀ ਤੇ ਕਿਹਾ ਕਿ ਗੁਰੂ ਸਾਡੀ ਕੀਮਤ ਨਹੀਂ ਜਾਣਦਾ, ਸਾਡੇ ਬਿਨਾਂ ਉਹਨਾਂ ਦੇ ਦਰਬਾਰ ਦੀ ਕੋਈ ਸ਼ਾਨ ਨਹੀਂ ਹੋਵੇਗੀ। ਅਤੇ ਨਾਲ ਹੀ ਇਹ ਕਿਹਾ ਕਿ ਮਰਦਾਨੇ ਦੇ ਸੰਗੀਤ ਤੋਂ ਬਿਨਾਂ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਵੀ ਨਹੀਂ ਜਾਣਿਆ ਜਾਣਾ ਸੀ। ਗੁਰੂ ਅਰਜਨ ਦੇਵ ਜੀ ਉਹਨਾਂ ਦੀ ਬੇਕਦਰੀ ਬਰਦਾਸ਼ਤ ਕਰ ਸਕਦੇ ਸਨ, ਪਰ ਉਹ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦੀ ਕੀਤੀ ਗਈ ਨਿਰਾਦਰੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਸਨ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ, ਹੁਣ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਅੰਦਰ ਕੀਰਤਨ ਕਰੋ। ਉਸ ਦਿਨ ਤੋਂ ਬਾਅਦ ਕੀਰਤਨ ਦੀ ਦਾਤ ਗੁਰਸਿੱਖਾਂ ਨੂੰ ਬਖਸ਼ਿਸ਼ ਕਰ ਦਿੱਤੀ, ਜਿਸ ਵਿੱਚ ਸਨ ਭਾਈ ਰਾਮੂ, ਭਾਈ ਦੀਪਾ, ਭਾਈ ਉਗਰਸੈਨ ਅਤੇ ਭਾਈ ਨਗੌਰੀ।
ਸੱਤੇ ਅਤੇ ਬਲਵੰਡ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ ਕਿ ਤੁਸੀਂ ਫਿੱਟ ਗਏ ਹੋ, ਤੁਸੀਂ ਵੱਡੇ ਸਤਿਗੁਰਾਂ ਦੀ ਨਿੰਦਿਆ ਕੀਤੀ ਹੈ। ਤੁਹਾਨੂੰ ਹੁਣ ਕੋਈ ਵੀ ਮੂੰਹ ਨਹੀਂ ਲਾਵੇਗਾ। ਜਿਹੜਾ ਵੀ ਤੁਹਾਨੂੰ ਬਖਸ਼ਾਵੇਗਾ, ਉਹ ਗਧੇ 'ਤੇ ਚੜ੍ਹ ਕੇ ਆਵੇ ਤੇ ਮੂੰਹ ਕਾਲਾ ਕਰਕੇ ਆਵੇ। ਜਦੋਂ ਸੱਤੇ ਅਤੇ ਬਲਵੰਡ ਨੂੰ ਪਤਾ ਲੱਗਾ ਕਿ ਸੰਗਤ ਅਤੇ ਗੁਰੂ ਜੀ ਆਪ ਕੀਰਤਨ ਕਰ ਰਹੇ ਹਨ ਅਤੇ ਸਿੱਖਾਂ ਦੀ ਗਿਣਤੀ ਦਿਨੋਂ-ਦਿਨ ਵਧਦੀ ਜਾ ਰਹੀ ਹੈ, ਤਾਂ ਉਹਨਾਂ ਨੇ ਆਪਣੇ ਕਹੇ ਹੋਏ ਸ਼ਬਦਾਂ 'ਤੇ ਸ਼ਰਮ ਮਹਿਸੂਸ ਕੀਤੀ ਅਤੇ ਉਹ ਬਹੁਤ ਹੀ ਤੰਗੀ ਵਿੱਚ ਆ ਗਏ ਅਤੇ ਫਿਰ ਉਹ ਆਪਣੀ ਬੇਵਕੂਫੀ ਤੋਂ ਪਛਤਾਵਾ ਕਰਨ ਲੱਗੇ। ਉਹ ਦੋਵੇਂ ਮਾਨਸਿਕ ਪੀੜਾ ਝੱਲਦੇ ਸਨ ਅਤੇ ਕੋਹੜ ਨਾਲ ਬਿਮਾਰ ਹੋ ਗਏ ਸਨ। ਜਦੋਂ ਸੱਤੇ ਅਤੇ ਬਲਵੰਡ ਨੇ ਆਪਣੇ ਆਪ ਨੂੰ ਸਿੱਖਾਂ ਤੋਂ ਦੂਰ ਪਾਇਆ ਤਾਂ ਸੱਤਾ ਅਤੇ ਬਲਵੰਡ ਨੇ ਗੁਰੂ ਅਰਜਨ ਦੇਵ ਜੀ ਤੋਂ ਮਾਫ਼ੀ ਮੰਗਣੀ ਚਾਹੀ, ਪਰ ਕੋਈ ਵੀ ਸਿੱਖ ਉਹਨਾਂ ਨੂੰ ਵੇਖਣ ਲਈ ਤਿਆਰ ਨਹੀਂ ਸੀ। ਜਦੋਂ ਉਹ ਬਾਹਰ ਜਾਂਦੇ ਸਨ ਤਾਂ ਲੋਕ ਉਹਨਾਂ ਤੋਂ ਮੂੰਹ ਮੋੜ ਲੈਂਦੇ ਸਨ। ਇਸ ਤਰ੍ਹਾਂ ਉਹ ਪੂਰੀ ਤਰ੍ਹਾਂ ਹੀ ਅਲੱਗ-ਬਲੱਗ ਹੋ ਗਏ ਸਨ। ਅੰਤ ਨੂੰ ਕਿਸੇ ਨੇ ਉਹਨਾਂ ਨੂੰ ਲਾਹੌਰ ਦੇ ਭਾਈ ਲੱਧਾ ਨੂੰ ਜਾ ਕੇ ਮਿਲਣ ਦੀ ਸਲਾਹ ਦਿੱਤੀ, ਕਿਉਂਕਿ ਉਹੀ ਉਹਨਾਂ ਦੀ ਮਦਦ ਕਰ ਸਕਦਾ ਸੀ। ਫਿਰ ਸੱਤਾ ਅਤੇ ਬਲਵੰਡ ਜਾ ਕੇ bhai ladha ji ਨੂੰ ਮਿਲੇ। ਉਹਨਾਂ ਦੀ ਕਥਾ ਸੁਣ ਕੇ ਭਾਈ ਲੱਧਾ ਨੇ ਕਿਹਾ, ਤੁਸੀਂ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਨਿੰਦਿਆ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ। bhai ladha ji ਨੇ ਉਹਨਾਂ ਦੀ ਮਦਦ ਲਈ ਹਾਮੀ ਭਰਦਿਆਂ ਕਿਹਾ, ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀ, bhai ladha ji ਨੇ ਉਸੇ ਤਰ੍ਹਾਂ ਹੀ ਕੀਤਾ। ਗਧੇ 'ਤੇ ਚੜ੍ਹੇ, ਮੂੰਹ ਕਾਲਾ ਕੀਤਾ, ਅੱਗੇ ਢੋਲ ਵਜਾਇਆ। ਸ੍ਰੀ ਗੁਰੂ ਅਰਜਨ ਦੇਵ ਜੀ ਉਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਕਰਵਾ ਰਹੇ ਸਨ। ਗੁਰੂ ਸਾਹਿਬ ਜੀ ਨੇ ਜਦੋਂ ਸੁਣਿਆ ਢੋਲ ਵੱਜਦਾ ਆ ਰਿਹਾ ਹੈ ਤਾਂ ਕਿਸੇ ਪਾਸੋਂ ਪੁੱਛਿਆ ਕਿ ਕੌਣ ਆ ਰਿਹਾ ਹੈ? ਗੁਰੂ ਕੇ ਸਿੱਖਾਂ ਨੇ ਦੱਸਿਆ ਕਿ ਮਹਾਰਾਜ bhai ladha parupkari ਸੱਤੇ ਅਤੇ ਬਲਵੰਡ ਦੀ ਕੀਤੀ ਹੋਈ ਗਲਤੀ ਬਖਸ਼ਾਉਣ ਆ ਰਹੇ ਹਨ। ਜਦੋਂ ਗੁਰੂ ਸਾਹਿਬ ਜੀ ਦੇ ਲਾਗੇ ਆਏ ਤੇ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਭਾਈ ਲੱਧਾ, ਜੇ ਤੁਸੀਂ ਆਉਣਾ ਸੀ ਤੇ ਤੁਸੀਂ ਉਸੇ ਤਰ੍ਹਾਂ ਆ ਜਾਂਦੇ। bhai ladha ji ਨੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਦਾ ਹੁਕਮ ਸੀ, ਸੋ ਕਿਰਪਾ ਕਰਕੇ ਇਹਨਾਂ ਨੂੰ ਬਖਸ਼ ਦਿਓ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਜਿਸ ਤਰ੍ਹਾਂ ਇਹਨਾਂ ਨੇ ਵੱਡੇ ਸਤਿਗੁਰਾਂ ਦੀ ਨਿੰਦਿਆ ਕੀਤੀ ਹੈ, ਉਸੇ ਤਰ੍ਹਾਂ ਬਾਣੀ ਰਾਹੀਂ ਵਡਿਆਈ ਕਰਨ ਤਾਂ ਬਖਸ਼ੇ ਜਾਣਗੇ। ਭਾਈ ਸੱਤਾ ਅਤੇ ਬਲਵੰਡ ਅਜਿਹਾ ਕਰਨ ਲਈ ਰਾਜ਼ੀ ਹੋ ਗਏ। ਉਹਨਾਂ ਨੇ ਰਾਮਕਲੀ ਕੀ ਵਾਰ ਦਾ ਪਾਠ ਕੀਤਾ, ਜਿਸ ਨੂੰ ਸੱਤਾ ਅਤੇ ਬਲਵੰਡ ਦੀ ਵਾਰ ਵੀ ਕਿਹਾ ਜਾਂਦਾ ਹੈ। ਇਹ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਗ 966 ਤੋਂ 968 ਵਿੱਚ ਪਾਈ ਜਾ ਸਕਦੀ ਹੈ। ਉਪਰੋਕਤ ਵਾਰ ਦੇ ਪਾਠ ਕਰਨ ਨਾਲ ਉਹਨਾਂ ਦਾ ਰੋਗ ਦੂਰ ਹੋ ਗਿਆ। ਗੁਰੂ ਜੀ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ। ਦੋਵੇਂ ਗੁਰੂ ਜੀ ਨੇ ਇਹ ਵੀ ਕਿਹਾ ਕਿ ਜੇ ਕੋਈ ਇਸ ਵਾਰ ਨੂੰ ਪ੍ਰੇਮ ਨਾਲ ਪੜ੍ਹਦਾ ਹੈ ਤਾਂ ਉਸ ਦੇ ਰੋਗ ਵੀ ਦੂਰ ਹੋ ਜਾਣਗੇ। ਭਾਈ ਸੱਤਾ ਅਤੇ ਬਲਵੰਡ ਸਾਰੇ ਗੁਰਾਂ ਨੂੰ ਇੱਕੋ ਭਾਵਨਾ, ਇੱਕੋ ਇੱਕ ਪ੍ਰਕਾਸ਼ ਦੇ ਰੂਪ ਵਿੱਚ ਸਮਝਦੇ ਸਨ। ਕਿਹਾ ਜਾਂਦਾ ਹੈ ਕਿ ਭਾਈ ਸੱਤਾ ਅਤੇ ਬਲਵੰਡ ਦੋਵੇਂ ਗੁਰੂ ਹਰਗੋਬਿੰਦ ਜੀ 1595 ਤੋਂ 1644 ਦੇ ਸਮੇਂ ਲਾਹੌਰ ਵਿਖੇ ਅਕਾਲ ਚਲਾਣਾ ਕਰ ਗਏ ਸਨ ਅਤੇ ਰਾਵੀ ਦਰਿਆ ਦੇ ਕੰਢੇ ਦਫਨ ਕੀਤੇ ਗਏ ਸਨ। ਗੁਰੂ ਹਰਗੋਬਿੰਦ ਜੀ ਦੇ ਮੁਸਲਿਮ ਰਬਾਬੀ ਬਾਬਕ ਨੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਜਿਸ ਜਗ੍ਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਸੋ ਇਹ ਤਪ ਸਥਾਨ bhai ladha parupkari ji ਦਾ ਹੈ। ਤਪ ਅਸਥਾਨ ਹੋਣ ਕਰਕੇ ਸੋ ਇਹਨਾਂ ਨਗਰਾਂ ਦਾ ਨਾਂ ਭਾਈ ਲੱਧੂ ਪੈ ਗਿਆ। ਇੱਥੇ ਇੱਕ ਸਰੋਵਰ ਹੈ, ਜਿਸ ਦੇ ਸੰਗਤ ਜੀ ਆਪਾਂ ਦਰਸ਼ਨ ਕੀਤੇ ਸੀ। ਸੰਗਤਾਂ ਇਸ਼ਨਾਨ ਕਰਕੇ ਅਨੇਕਾਂ ਹੀ ਦੁੱਖ ਤਕਲੀਫਾਂ ਦੂਰ ਕਰਦੀਆਂ ਹਨ। ਹਰ ਐਤਵਾਰ ਇਸ ਸਥਾਨ ਤੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ ਤੇ bhai ladha parupkari ji ਦੇ ਅਸਥਾਨ ਤੇ 4 ਜੇਠ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਸੀ ਸੰਗਤ ਜੀ bhai ladha parupkari ji ਦਾ ਸੰਖੇਪ ਇਤਿਹਾਸ ਅਤੇ ਨਾਲ ਨਾਲ ਹੀ ਆਪਾਂ ਉਹਨਾਂ ਦੇ ਤਪ ਸਥਾਨ ਜੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਭਾਈ ਲੱਧੂ ਪਿੰਡ ਦੇ ਵਿੱਚ, ਉਸ ਦੇ ਵੀ ਦਰਸ਼ਨ ਕਰਵਾਏ ਨੇ। ਤੇ ਇਤਿਹਾਸ ਦੀ ਸਾਂਝ ਪਾਉਂਦਿਆਂ ਜੇ ਕੋਈ ਵੀ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਤੇ ਆਸ ਕਰਦੇ ਹਾਂ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਤੇ ਇੱਧਰ ਤੁਸੀਂ ਦੇਖ ਸਕਦੇ ਜੇ ਵੀਰ ਹੋਣੀ ਵੀ ਪਾਰਕ ਦੀ ਸਫਾਈ ਕਰ ਰਹੇ ਨੇ, ਸੇਵਾ ਤੇ ਲੱਗੇ ਹੋਏ ਨੇ। ਤੇ ਇੱਧਰ ਆ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਤੁਸੀਂ ਇਮਾਰਤ ਦੇਖ ਸਕਦੇ, ਬਹੁਤ ਸੋਹਣੀ ਗੁਰਦੁਆਰਾ ਸਾਹਿਬ ਦੀ ਬਣੀ ਹੋਈ। ਤੇ ਇਹ ਆ ਜੀ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਤੇ ਮਹਾਨ ਯੋਧਿਆਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਲੱਗੀਆਂ ਹੋਈਆਂ ਨੇ ਲੰਗਰ ਹਾਲ ਦੇ ਅੰਦਰ। ਤੇ ਇਹ ਸੀ ਸੰਗਤ ਜੀ ਸਾਡੀ ਅੱਜ ਦੀ ਵੀਡੀਓ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।